ਡਾਕਟਰ ਸਾਹਿਬ, ਅੱਜ ਸਟ੍ਰਾਈਕ ਕੀਤੀ ਜਾ ਰਹੀ ਹੈ, ਕੀ ਕਾਰਨ ਇਹਦੇ ਪਿੱਛੇ, ਕੀ ਮੰਗ ਹੈ?
ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੋਵੇਗਾ ਕਿ ਨੌਂ ਅਗਸਤ ਦੀ ਰਾਤ ਨੂੰ, ਜਾਂ ਤੁਸੀਂ ਤੜਕਾ ਕਹਿ ਸਕਦੇ ਆ, ਤਿੰਨ ਤੋਂ ਛੇ ਵਜੇ ਦੇ ਵਿੱਚ ਵੈਸਟ ਬੰਗਾਲ ਇੱਕ ਡਾਕਟਰ ਦਾ ਰੇਪ ਹੋ ਜਾਂਦਾ, ਉਹਦਾ ਗਰੂਸਮ ਮਰਡਰ ਹੋ ਜਾਂਦਾ ਹੈ। ਤੇ ਉਹਦੇ ਜਦੋਂ ਉੱਥੋਂ ਦੇ ਡਾਕਟਰਸ ਪ੍ਰੋਟੈਸਟ ਕਰਦੇ ਆ, ਉੱਥੇ ਹੂਲੀਗਨਿਜ਼ਮ, ਬੜੀ ਵੈਂਡਲਾਈਜੇਸ਼ਨ ਹੁੰਦੀ ਹੈ। ਸੋ ਉਹਦੇ ਇਨ ਸੋਲੀਡੈਰਿਟੀ ਵਿਦ them ਅਸੀਂ ਇਹ ਪ੍ਰੋਟੈਸਟ ਕਰ ਰਹੇ ਅੱਜ।
ਪੂਰੇ ਭਾਰਤ ਦੇ ਵਿੱਚ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, O P D ਬੰਦ ਹੈ, ਲੋਕ ਕਾਫੀ ਪਰੇਸ਼ਾਨ ਹੁੰਦੇ ਹੋਣਗੇ ਉਸ ਦੇ ਨਾਲ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਅਹ, ਵਾਕਫੀ ਰੱਖਦਾ ਆ, ਸਮਝਦਾ ਆ। ਅਸੀਂ ਵੀ ਉਹਨਾਂ ਲੋਕਾਂ ਦੇ, ਉਹਨਾਂ ਪਬਲਿਕ ਦਾ ਪਾਰਟ ਹੈਗੇ ਆ। ਸਾਡੇ ਘਰ ਵੀ ਮਰੀਜ਼ ਹੈਗੇ ਆ। ਮੇਰੇ ਪੇਰੈਂਟਸ ਬਿਰਧ ਨੇ, my wife is a pregnant lady, ਮੇਰੀ ਬੱਚੀ ਛੋਟੀ ਆ, ਉਹਨੂੰ ਵੀ ਟਾਈਮ ਟਾਈਮ ਤੇ ਦਵਾ ਦਾਰੂ ਦੀ ਲੋੜ ਪੈਂਦੀ ਹੈ। ਐਦਾਂ ਨਹੀਂ ਕਿ ਜੇ ਅਸੀਂ ਡਾਕਟਰ ਕਮਿਊਨਿਟੀ, ਸਾਡੇ ਮਰੀਜ਼ ਨਹੀਂ ਹੈਗੇ। ਸੋ ਮੈਂ ਸਾਰਿਆਂ ਦੀ ਦਰਦ ਸਮਝਦਾ ਆ, ਪਰ ਸਾਡਾ ਜਿਹੜਾ ਰੀਜ਼ਨ ਹੈ, ਜਿਹੜਾ ਇੰਨਾ ਸਟਰੋਂਗ ਜਿਹੜਾ ਅਸੀਂ ਸਟੈਪ ਚੱਕਿਆ, ਉਹਦਾ ਇੱਕ ਰੀਜ਼ਨ ਹੈ ਕਿ ਜੋ ਘਿਨਾਉਣਾ ਕਾਰਨਾਮਾ ਵੈਸਟ ਬੰਗਾਲ ਵਿੱਚ ਹੋਇਆ ਆ, ਉਹ ਅਸਹਿ ਹੈ ਸਾਡੇ ਲਈ, ਉਹ ਸਾਡੇ ਤੇ ਵਾਰ ਹੈ, ਸਾਡੀ ਹੋਂਦ ਤੇ ਵਾਰ ਹੈ।
ਜਿਸ ਤਰ੍ਹਾਂ ਦਾ ਉੱਥੇ ਘਟਨਾ ਹੋਈ ਹੈ, ਉਸ ਨੂੰ ਰੋਕਣ ਲਈ ਲੱਗਦਾ ਨਹੀਂ ਹੈ ਕਿ ਕੋਈ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਲੋਕ ਹੈ ਉਹ ਡਰਨ ਇਸ ਤੋਂ?
ਸਰ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਰਾਜ਼ੀ ਹਾਂ। ਕਾਨੂੰਨ ਬਣਨਾ ਵੀ ਚਾਹੀਦਾ, ਆਲਰੇਡੀ ਕਾਨੂੰਨ ਹੈਗੇ ਵੀ ਨੇ। ਪੰਜਾਬ ਵਿੱਚ ਵੀ ਵਰਕਫੋਰਸ ਜਿਹੜਾ ਮੈਡੀਕਲ ਜਿਹੜਾ ਮੈਡੀਕਲ ਵਰਕਫੋਰਸ ਦੇ ਲਈ ਇੱਕ ਸਪੈਸ਼ਲ ਲਾਅ ਹੈਗਾ ਕਿ ਉਹਨਾਂ ਦੇ ਅਗੇਂਸਟ ਕੋਈ ਵਾਇਲੈਂਸ ਹੁੰਦੀ ਹੈ, ਉਹਦਾ ਕਾਨੂੰਨ ਹੈਗਾ। ਪਰ ਸਰ, ਇੱਕ ਅਸੀਂ ਚੀਜ਼ ਹੈਗੀ ਇੰਪਲੀਮੈਂਟੇਸ਼ਨ। ਅਸੀਂ ਕਾਨੂੰਨ ਬਣਾ ਰਹੇ ਹਾਂ, ਬਹੁਤ ਚੰਗੀ ਗੱਲ ਆ, ਮੈਂ ਇਸ ਚੀਜ਼ ਦਾ ਸਵਾਗਤ ਕਰਦਾ, ਕਾਨੂੰਨ ਬਣ ਰਿਹਾ। ਉਹਦੀ ਇੰਪਲੀਮੈਂਟੇਸ਼ਨ ਕੀ ਆ, ਉਹਨੂੰ ਕਿੱਦਾਂ ਫੋਲੋ ਕੀਤੀ ਜਾਂਦਾ, ਇਹ ਮੈਟਰ ਇਹ ਮੈਟਰ ਕਰਦਾ ਹੈ।
ਕਿਉਂਕਿ ਕਿਸੇ ਨਾਲ ਵੀ ਇਹ ਘਟਨਾ ਹੋ ਸਕਦੀ ਹੈ, ਜ਼ਰੂਰੀ ਨਹੀਂ ਡਾਕਟਰ ਹੈ ਜਾਂ ਕੋਈ ਪੁਲਿਸ ਦਾ ਹੈ ਜਾਂ ਕੁਝ।
ਬਿਲਕੁਲ, ਬਿਲਕੁਲ, ਕਿਸੇ ਨਾਲ। ਸਰ, ਹਰੇਕ ਸਿਟੀਜ਼ਨ ਆਫ ਇੰਡੀਆ ਨੂੰ ਰਾਈਟ ਆ, ਉਹਦੀ ਜ਼ਿੰਦਗੀ ਆ, ਚਾਹੇ ਡਾਕਟਰ ਆ, ਚਾਹੇ ਕੋਈ ਇੰਜੀਨੀਅਰ ਆ, ਚਾਹੇ ਤੁਸੀਂ ਆਪਣੇ ਪੱਤਰਕਾਰ ਭਰਾ ਹੋ, ਚਾਹੇ ਜਨਰਲ ਪਬਲਿਕ ਆ, ਹਰੇਕ ਬੰਦੇ ਨੂੰ ਜੀਣ ਦਾ ਹੱਕ ਆ। ਹਰੇਕ ਬੰਦੇ ਲਈ ਕਾਨੂੰਨ ਹੋਣਾ ਚਾਹੀਦਾ। ਕਾਨੂੰਨ ਹੈਗੇ ਵੀ ਆ, ਉਹਦੀ ਇੰਪਲੀਮੈਂਟੇਸ਼ਨ ਕੀ ਆ, ਉਹਦੀ ਵਰਤੋਂ ਕਿਵੇਂ ਕੀਤੀ ਜਾਂਦੀ ਆ।
ਇਸ ਤੋਂ ਪਹਿਲਾਂ ਨਿਰਭੈ ਕਾਂਡ ਵੀ ਇਸ ਤਰ੍ਹਾਂ ਦਾ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਵੀ ਲੱਗਦਾ ਨਹੀਂ ਸਰਕਾਰ ਕਿਤੇ ਨਾ ਕਿਤੇ ਜਿਹੜੀ ਢਿੱਲ ਵਰਤਦੀ ਨਜ਼ਰ ਆ ਰਹੀ?
ਸਰ, ਸਰਕਾਰ ਤੇ ਵੀ ਅਸੀਂ ਕਹਿ ਸਕਦੇ, ਬਟ ਸਰ, ਸਾਨੂੰ ਐਜ਼ ਅ ਸੁਸਾਇਟੀ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਠੀਕ ਹੈ ਨਾ? ਅਸੀਂ ਚਲੋ ਸਰਕਾਰ ਤਾਂ ਬਿਲਕੁਲ ਉਹਨਾਂ ਦੀ ਜੋ ਉਹਨਾਂ ਦੀਆਂ ਸ਼ਾਰਟਕਮਿੰਗਸ ਹੈਗੀਆਂ, ਉਹ ਤਾਂ ਅਸੀਂ ਗਿਣਾ ਰਹੇ ਹਾਂ, ਪਰ ਸਾਨੂੰ ਆਪਣੇ ਅੰਦਰ ਵੀ ਝਾਕਣਾ ਚਾਹੀਦਾ ਕਿ ਐਜ਼ ਅਸੀਂ as a nation, as a state, as a society ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਡੀਆਂ ਜੋ ਮਨੁੱਖੀ ਜੋ ਸਾਡੀਆਂ ਮੋਰਲ ਵੈਲਿਊਜ਼ ਹੁੰਦੀਆਂ ਆ, ਜੋ ਐਥੀਕਲ ਵੈਲਿਊਜ਼ ਹੁੰਦੀਆਂ ਐਜ਼ ਅ ਹਿਊਮਨ ਬੀਇੰਗ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਨੂੰ ਸਾਰਿਆਂ ਨੂੰ ਇੰਟਰੋਸਪੈਕਟ ਕਰਨ ਦੀ ਲੋੜ ਹੈ।
ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਸ ਦੇ ਬਾਰੇ ਦੱਸ ਦਿਓ।
ਹਾਂਜੀ, ਅੱਜ ਪੂ ਆਲ ਓਵਰ ਪੰਜਾਬ ਪ੍ਰੋਟੈਸਟ ਕੀਤਾ ਜਾ ਰਿਹਾ, ਕਿਉਂਕਿ ਕਲਕੱਤਾ ਕੇਸ ਦਾ ਤੁਹਾਨੂੰ ਪਤਾ ਹੀ ਹੋਏਗਾ, ਜਿੱਥੇ ਇੱਕ ਮਹਿਲਾ ਡਾਕਟਰ ਨਾਲ ਰੇਪ ਤੇ ਬਾਅਦ ਚ ਉਹਦਾ ਮਰਡਰ ਕੀਤਾ ਗਿਆ, ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਘਟਨਾ ਨਾਲ ਸਾਡਾ ਸਾਰਾ ਸਮਾਜ ਹਿੱਲ ਗਿਆ ਹੈ। ਸਾਡੇ ਦੇਖੋ, ਹਸਪੀਟਲ ਵਿੱਚ, ਹੈਲਥ ਸੈਂਟਰਸ 'ਚ ਦਿਨ ਰਾਤ ਲੇਡੀ ਡਾਕਟਰਸ ਕੰਮ ਕਰਦੀਆਂ ਨੇ ਤੇ ਜੇ ਇਹੋ ਜਿਹੀਆਂ ਘਟਨਾਵਾਂ ਹੋਣ ਲੱਗੀਆਂ ਤੇ ਕੌਣ ਕੰਮ ਕਰਨਾ ਚਾਹੇਗਾ? ਨਾ- ਰਾਤ ਦੇ ਰਾਤ ਦੇ ਟਾਈਮ ਤੁਹਾਨੂੰ ਹੈਲਥ ਸਰਵਿਸਿਜ਼ ਹੀ ਨਹੀਂ ਮਿਲਣਗੀਆਂ। ਤੇ ਜੇ ਤੁਹਾਨੂੰ staff nurses, doctors health services ਦੇ ਰਹੇ ਆ, ਤੇ ਮੇਰੀ ਅ, ਲੋਕਾਂ ਨੂੰ ਵੀ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਬਾਰੇ ਸੈਂਸਿਟਿਵਲੀ ਸੋਚਦੇ ਹੋਏ ਤੁਸੀਂ ਵੀ ਪ੍ਰੋਟੈਸਟ ਕਰੋ, ਇੱਕ ਡਿਮਾਂਡ ਕਰੋ ਵੀ ਜਿਹੜੇ ਸਾਡੇ ਰਖਵਾਲੇ ਨੇ, ਸਿਹਤ ਦੇ ਰਖਵਾਲੇ ਨੇ, ਉਹਨਾਂ ਦੀ ਤਾਂ ਰਾਖੀ ਕਰਨ ਲਈ ਕੋਈ ਰਿਫਾਰਮਸ ਤੇ ਲਾਜ਼ ਬਣਾਏ ਜਾਣ ਤਾਂ ਕਿ ਉਹ ਔਨ ਡਿਊਟੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ।
ਪਹਿਲੇ ਵੀ ਇਸੇ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਚਾਹੇ ਨਿਰਭੈ ਕਾਂਡ ਹੋਵੇ ਜਾਂ ਹੋਰ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਸ ਬਾਰੇ?
ਬਹੁਤ ਹੀ ਅਹ, ਮੈਨੂੰ ਤਾਂ ਇਹੀ ਕਹਿਣਾ ਚਾਹਾਂਗੀ ਕਿ ਇਹੋ ਜਿਹੀਆਂ ਘਟਨਾਵਾਂ ਕਰਨ ਵਾਲਿਆਂ ਨੂੰ, rapist, they should be hanged. ਥੋੜੀ ਸਪੀਡ ਅਪ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਐਂਡ
ਮੈਡਮ, ਪਬਲਿਕ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ? ਚਾਹੇ ਉਹ ਪਰੇਸ਼ਾਨ ਹੋ ਰਿਹਾ, ਫਿਰ ਵੀ ਡਾਕਟਰਾਂ ਦੇ ਨਾਲ ਖੜੇ ਆ।
ਹਾਂਜੀ, ਉਹ ਪਰੇਸ਼ਾਨ ਚਲੋ ਹੋ ਰਹੇ, ਉਹਦੇ ਲਈ ਖੇਦ ਹੈ, ਪਰ ਜਿਹੜੇ ਕਾਫੀ eighty percent of the public is well versed with the fact ਕਿ ਗਲਤ ਹੋਇਆ ਹੈ, ਤੇ ਉਹ ਸਾਨੂੰ ਨਾਲ ਸਹਿਯੋਗ ਦੇ ਰਹੇ ਨੇ ਕਿ ਡਾਕਟਰ ਸਾਹਿਬ, ਤੁਸੀਂ ਠੀਕ ਕਰ ਰਹੇ ਹੋ, ਪ੍ਰੋਟੈਸਟ ਕਰ ਰਹੇ ਹੋ, ਤੁਹਾਡੀ ਸਿਕਿਉਰਿਟੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ।
ਠੀਕ ਮੈਡਮ,
ਡਾਕਟਰ ਪ੍ਰਭਲੀਨ ਕੌਰ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਪੂਰੇ ਭਾਰਤ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਇਹ ਐਸੋਸੀਏਸ਼ਨ ਹੈਗੀ ਸਾਡੀ ਪੀਸੀਐਮਐਸ ਐਸੋਸੀਏਸ਼ਨ, ਉਹਨਾਂ ਨੇ ਇੱਥੇ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਇੱਕ ਸਟ੍ਰਾਈਕ ਆਰਗੇਨਾਈਜ਼ ਕੀਤੀ ਹੈ। ਸਾਰੇ ਡਾਕਟਰਸ ਇੱਥੇ ਇਕੱਠੇ ਹੋਏ ਆ। ਡਾਕਟਰਸ ਹੀ ਨਹੀਂ, ਜਿਹੜੇ ਬਾਕੀ ਸਾਡੇ ਨਰਸਿੰਗ ਸਟਾਫ ਹੈ, ਹੋਰ ਜਿਹੜੇ ਹੈਗੇ ਸਟਾਫ ਸਾਡਾ ਹਸਪੀਟਲ, ਉਹ ਵੀ ਸਾਰਾ ਇਕੱਠਾ ਹੋਇਆ ਹੈ। ਸਾਡਾ ਮੁੱਦਾ ਜਿਹੜਾ ਹੈਗਾ ਹੈ, ਉਹ ਕੋਲਕਾਤਾ ਦੇ ਵਿੱਚ ਜਿਹੜਾ ਇੱਕ ਫੀਮੇਲ ਡਾਕਟਰ ਦੇ ਨਾਲ ਰਾਤ ਦੀ ਨਾਈਟ ਡਿਊਟੀ ਦੇ ਉੱਤੇ ਬਲਾਤਕਾਰ ਹੋਇਆ ਤੇ ਉਹਦਾ ਕਤਲ ਹੋਇਆ, ਉਹਦੇ ਉਹਦੇ ਰਿਗਾਰਡਿੰਗ ਉਹ ਜਿਹੜਾ ਮੁੱਦਾ ਹੈਗਾ, ਉਹ ਇਹ ਹੈ ਕਿ ਰਾਤ ਨੂੰ ਇੱਕ ਫੀਮੇਲ ਡਿਊਟੀ ਜਿਹੜੀ ਨਾਈਟ ਡਿਊਟੀ ਤੇ ਸੀਗੀ, ਉਹਦਾ ਉਹਦਾ ਔਨ ਡਿਊਟੀ ਰੇਪ ਹੋਇਆ ਹੈ ਤੇ ਕਤਲ ਹੋਇਆ ਹੈ, ਤੇ ਉਹਦੇ ਐਵੀਡੈਂਸਸ ਜਿਹੜੇ ਹੈਗੇ ਨੇ, ਉਹ ਰੋਜ਼ ਨਿਊਜ਼ ਦੇ ਵਿੱਚ ਕੁਝ ਚੇਂਜ ਹੁੰਦੇ ਦਿਖਦੇ ਆ ਰਹੇ ਨੇ, ਜਿਹਦੇ ਤੋਂ ਪਤਾ ਲੱਗਦਾ ਕਿ ਉਹਦੀ ਮੈਨੀਪੂਲੇਸ਼ਨ ਜ਼ਰੂਰ ਹੋ ਰਹੀ ਹੈ। ਸਾਡੀ ਡਿਮਾਂਡ ਸਭ ਤੋਂ ਪਹਿਲੀ ਇਹ ਹੈ ਕਿ ਉਸ ਫੀਮੇਲ ਡਾਕਟਰ ਨੂੰ ਅਤੇ ਬਾਕੀਆਂ ਸਾਰੀਆਂ ਫੀਮੇਲਸ ਦੇ ਲਈ ਵੀ ਇਹ ਜਲਦੀ ਤੋਂ ਜਲਦੀ ਉਹਨਾਂ ਨੂੰ ਇਹਦਾ ਨਿਆਂ ਦਿੱਤਾ ਜਾਵੇ, ਤੇ ਜਿੰਨਾ ਨਿਆਂ ਲੇਟ ਹੋਏਗਾ, ਉਨਾ ਜ਼ਿਆਦਾ ਇਹ ਅਨਿਆਏ ਹੋਏਗਾ।
ਜਦੋਂ ਐਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ, ਪੂਰਾ ਦੇਸ਼, ਪੂਰਾ ਭਾਰਤ ਦੇ ਦਿਲ ਤੇ ਸੱਟ ਲੱਗਦੀ ਹੈ। ਕੀ ਲੱਗਦਾ ਕਿ ਸਰਕਾਰਾਂ ਨੂੰ ਇਸ ਦੇ ਉੱਪਰ ਧਿਆਨ ਦੇਣ ਦੀ ਜ਼ਰੂਰਤ ਹੈ, ਕੁਝ ਸਖਤਾਈ ਕਰਨ ਦੀ ਜ਼ਰੂਰਤ ਹੈ?
ਜਿਹੜਾ ਲਾਅ ਐਂਡ ਆਰਡਰ ਹੈ, ਉਹਦੀ ਮੇਨਟੇਨੈਂਸ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਮੁੱਦਾ ਹੈਗਾ ਮੇਨ, ਕਿਉਂਕਿ ਅਸੀਂ ਐਨਵਾਇਰਮੈਂਟ ਇੰਨਾ ਕੰਡਿਊਸਿਵ ਬਣਾ ਦਿੱਤਾ ਹੈ ਇਹਨਾਂ ਇਹਨਾਂ ਦਰਿੰਦਿਆਂ ਵਾਸਤੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹ ਕੁਛ ਇੱਦਾਂ ਦੀ ਗਲਤ ਚੀਜ਼ ਕਰਨਗੇ ਤੇ ਉਹਨਾਂ ਨਾਲ ਕੋਈ ਉਹਦਾ ਸਰਕਮਸਟੈਂਸਸ ਉਹਨਾਂ ਨੂੰ ਫੇਸ ਨਹੀਂ ਕਰਨੇ ਪੈਣਗੇ। ਸਾਡਾ ਮੁੱਦਾ ਮੇਨ ਇਹ ਹੈ ਕਿ ਸਾਨੂੰ ਆਪ- ਆਪਣਾ ਬਚਾਅ ਕਰਨਾ ਹੈਗਾ ਹੈ, ਇਸ ਲਈ ਅਸੀਂ ਵੀ ਨਾਈਟ ਡਿਊਟੀਆਂ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਲਈ ਸਾਡੀ ਸਿਕਿਉਰਿਟੀ ਜਿਹੜੀ ਹੈਗੀ ਆ, ਉਹਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਜਿਹੜੇ ਅਸੌਲਟ ਦੇ ਕੇਸਿਸ ਆਉਂਦੇ ਆ, ਜਿਹੜੇ ਹਰ ਤਰ੍ਹਾਂ ਦੀ ਮੌਬ ਆਉਂਦੀ ਹੈ, ਜਿਹੜੀ ਕਿ ਬਿਲਕੁਲ ਚਾਰਜਡ ਮੌਬ ਹੁੰਦੀ ਹੈ, ਸਾਡੇ ਤੇ ਅਟੈਕ ਕਰਦੀ ਆ ਕੇ, ਉਹ ਅਸੀਂ ਉਹਨਾਂ ਤੋਂ ਬਚ ਸਕੀਏ, ਅਸੀਂ ਆਪਣਾ ਬਚਾਅ ਕਰ ਸਕੀਏ, ਤਾਂ ਜੋ ਇੱਕ ਅਸੀਂ ਕਦੇ ਅੱਗੇ ਕਿਸੇ ਨਾਲ ਨਾ ਹੋਵੇ। ਅਸੀਂ ਸਿਕਿਉਰਿਟੀ ਦੀ ਪੂਰੀ ਮੰਗ ਕਰਦੇ ਹਾਂ ਸਰਕਾਰ ਤੋਂ।